ਲਓ ਵੀ ਜੱਟੋ, ਹੋ ਗਈ ਹੈ ਸਵੇਰ ਤੇ ਭਾਜੀ ਦੀ ਡੈਪੀ ਹੈ ਲਾਲ।
ਮੇਰੇ ਲਾਲ ਡੇਪੀ। ਮੇਰੇ ਤੇ ਇਹੋ ਕੱਲ ਵੀ
ਵੇਖ ਕੇ ਪਰੌਂਠਾ ਤੇ ਇੱਧਰ ਗੋਭੀ ਵਾਲਾ ਵਾ, ਇੱਧਰ ਚਾਰ ਆ ਸੇਮ ਆ।
ਆ ਵੀ ਨਹੀਂ ਟਲਦੀ।
ਇਹ ਕਹਿੰਦਾ ਮੈਂ ਚਾਰ ਨਾਲ ਹੀ ਖਾਣਾ, ਬਟਰ ਨਹੀਂ ਖਾਣਾ। ਹਾਂ ਤੂੰ ਓਏ ਸ਼ੁਰਲੀ ਆਪਣਾ ਕੀ ਕਰਨਾ ਅੱਜ?
ਮੈਂ ਬਟਰ ਨਾਲ ਖਾਣਾ।
ਬਟਰ ਨਾ ਸਹੀ ਆ, ਸਹੀ ਆ। ਟਿੱਕੀ ਬੜੀ ਤਕੜੀ ਲੈ ਆ, ਟਿੱਕੀ ਬੜੀ ਤਕੜੀ ਲੈ ਆਇਆ ਵਾ।
ਬਟਰ ਵੀ ਰੱਖਣ ਦੇ ਆ। ਅਮੂਲ ਬਟਰ।
ਭਾਜੀ ਓਕੇ ਰਿਪੋਰਟ ਆ?
ਮੈਂ ਕਿਹਾ ਟਿੱਕੀ ਪਈ।
ਰੱਖਾਂ ਚਾਰ ਭਾਜੀ?
ਕਿੱਦਾਂ? ਨਹੀਂ ਨਹੀਂ, ਕਿੱਦਾਂ ਰੋਟੀ ਖਾ ਕੇ ਕਿੱਦਾਂ?
ਮੈਨੂੰ ਦੇ
ਰੋਟੀ ਖਾ ਲੈਂਦੇ ਕਿੱਦਾਂ?
ਨਹੀਂ, ਰੋਟੀ ਖਾ ਕੇ ਕਿੱਧਰ ਨੂੰ ਜਾਣਾ ਫੇ ਅੱਜ?
ਆਪਾਂ ਜਾਣਾ toy train.
Toy train?
ਟਿੱਕੀ ਕਹਿੰਦੇ ਬਟਰ।
ਅੱਛਾ ਠੀਕ ਆ, ਬਾਅਦ ਰੂਟ ਚ।
ਉਹਨਾਂ ਨੂੰ ਕਹੋ ਟਿਸ਼ੂ ਵੀ ਦੇ ਦਿਓ।
ਚਲੋ ਵੀ ਖਾ ਕੇ ਰੋਟੀ ਤੇ ਨਿਕਲਾਂਗੇ ਆਪਾਂ ਟੋਏ ਟ੍ਰੇਨ ਦੀ ਵੱਲ। ਜਾਂ ਕਾਲੀ ਕਰਮਾਂ ਵਾਲੀ, ਜਾਂ ਕਾਲੀ ਕਰਮਾਂ ਵਾਲੀ, ਬੋਲੋ ਜੀ ਕਾਲੀ ਕਰਮਾਂ
ਖਾ ਲੈਣਾ।
ਤਾਂ ਹੁਣ ਪੀ ਲਓ।
ਵਾਲੀ। ਭਾਜੀ ਕਹਿੰਦਾ ਦਹੀਂ ਪਾ ਦੋ ਵਿੱਚ ਚਾਹ ਦੇ ਥੋੜਾ ਜਿਹਾ। ਸਹੀ ਆ ਭਾਜੀ।
ਮੈਂ ਭਰਾਵਾ ਰਹਿੰਦੂ ਨਹੀਂ।
ਤੇਰਾ ਹੋਟਲ ਤਾਂਹੀਓ ਬੰਦ ਹੋਇਆ ਉੱਥੇ ਸ਼ਾਹ ਗੁੱਡੂ, ਤਾਂਹੀਓ ਬੰਦ ਹੋਇਆ ਤੇ।
ਕੀ
ਦਹੀਂ ਗਲਾਸ ਚ ਪਾਏ।
ਭਾਜੀ ਨਾ ਪਾਇਆ ਕਰ ਚਾਹ 'ਚ ਦਹੀਂ ਤੂੰ ਯਾਰ।
ਠੰਡੀ ਕਰਕੇ ਦਿੰਨੀ ਪੁੱਤ ਮੈਂ।
ਤੂੰ ਪੀਣੀ ਚਾਹ? ਕੜੀ ਚੌਲ ਨਹੀਂ ਖਾਣੇ?
ਖਾਊਂਗਾ। ਗਲਾਸ ਦਾ ਤਾਂ ਥੱਲੇ ਗਿੱਲਾ ਹੋਇਆ ਦੀਦੀ।
ਕੋਈ ਕੜੀ ਕੁੜੀ ਚੌਲ ਨਹੀਂ।
ਕਿਆ?
ਖਾਣ ਚਾਹ ਨਾ ਲਵੇ ਗਲਾਸ ਦਾ ਥੱਲੇ ਗਿੱਲਾ ਹੋਇਆ।
ਮੇਰੇ ਮੂੰਹ ਨਹੀਂ ਲੱਗਾ।
ਆਈ ਕੱਪ।
ਭਾਈ ਜਿਹਨੇ ਰੋਟੀ ਖਾਣੀ ਹੋਵੇ ਕਿੱਥੋਂ ਖਾਵੇ, ਕਿਹੜਾ ਢਾਬਾ ਇਹ?
ਇਹ ਤਾਂ ਹੈਗਾ ਅਮ੍ਰਿਤ ਦਾ।
ਹਾਂ, ਜਿਹਨੇ ਰੋਟੀ ਖਾਣੀ ਇੱਥੋਂ ਖਾਵੇ ਸ਼ਿਮਲੇ ਆ ਕੇ, ਬਹੁਤ ਘੈਂਟ ਰੋਟੀ ਹੁੰਦੀ ਇਹਨਾਂ ਦੀ। ਸਿਰਾ ਗੱਲਬਾਤ ਸੀਗੀ। ਐਂਡ ਕਲੈਂਡ ਢਾਬੇ ਤੇ ਹੋਰ ਵੀ ਬਹੁਤ ਆ। ਅੰਮ੍ਰਿਤ ਦਾ ਢਾਬਾ, ਇੱਥੇ ਖਾਓ ਰੋਟੀ ਆ ਕੇ ਜਿਹਨੇ ਸ਼ਿਮਲੇ ਆਉਣਾ ਵਾ, ਜੀ ਆਇਆਂ ਨੂੰ।
Breakfast, lunch, dinner.
ਸਹੀ ਆ ਜੀ। ਹੁਣ ਅਸੀਂ ਜਾ ਰਹੇ ਹਾਂ ਟਨਲ 'ਚ, ਟੋਏ ਟ੍ਰੇਨ ਵਾਲੀ ਟਨਲ 'ਚ ਜਾਵਾਂਗੇ। ਖਾਣਾ ਪੀਣਾ ਹੋ ਗਿਆ ਵਾ, ਅੰਮ੍ਰਿਤ ਢਾਬੇ ਤੋਂ ਖਾ ਪੀ ਕੇ ਪਰੌਂਠੇ ਨਿਕਲ ਆਏ ਆ। ਤੇ ਆਹ ਦੇਖ ਲਓ, ਪੇਂਟਿੰਗਾਂ ਚੈੱਕ ਕਰੋ ਮੜੀਆਂ ਆ, ਐਂਡ ਕਲੈਂਡ ਗੱਲਬਾਤ ਹੀ ਹੋ, ਸਿਰਾ ਸਾਜ ਆ ਸਿਰਾ। ਸ਼ਿਮਲਾ ਸ਼ਿਮਲੇ ਆ ਗਏ ਆ ਸ਼ਿਮਲੇ, ਉੱਚੇ ਉੱਚੇ ਘਰਾਂ ਵਿੱਚ ਆ ਗਏ ਸ਼ਿਮਲੇ। ਤੇ ਬੱਦਲ ਲੱਗ ਹੀ ਦੀਦੇ ਇੱਥੇ ਸ਼ਿਮਲੇ।
ਦੇਖਿਆ ਸਾਡੇ
ਯਾਰ ਆ ਇਸ਼ਕ ਨਹੀਂ ਲੱਭਣਾ ਕਿਤੇ ਜਿਹੜਾ ਇੱਥੇ ਹੈ ਨਾ, ਆ ਇਸ਼ਕ ਨਹੀਂ ਲੱਭਣਾ। ਆ ਜਿਹੜਾ, ਆ ਜਿਹੜਾ, ਆਏ ਹਾਏ ਹਾਏ, ਗੱਲਬਾਤ ਐਂਡ ਹੀ ਆ ਇੱਥੇ।
ਗਲਾਸ ਹੀ ਇੱਥੇ।
ਨਜ਼ਾਰੇ ਪੂਰੇ ਨਜ਼ਾਰੇ ਆਈ ਜਾਂਦੇ ਸਾਡੇ ਨਾਲ ਦੇ ਚੋਬਰ, ਸਾਡੇ ਗਾਈਡ ਤੇ ਅਸੀਂ ਮਗਰ ਮਗਰ। ਯੋ ਜੱਟੋ ਨਿਕਲ ਪਏ ਆ ਘੁੰਮਣ ਤੇ ਪੌੜੀਆਂ ਬਹੁਤ ਜ਼ਿਆਦੀਆਂ ਚੜ੍ਹਨੀਆਂ ਪੈ ਰਹੀਆਂ ਵਾ ਤੇ ਬੁਰਾ ਹਾਲ ਹੋ ਜਾਂਦਾ ਪੌੜੀਆਂ ਚੜ੍ਹ ਚੜ੍ਹ ਕੇ। ਮਾਲ ਰੋਡ ਜਾਣਾ ਕਹਿੰਦੇ, ਮਾਲ ਰੋਡ ਨੇ ਲੱਗਦਾ ਸਾਡਾ ਹੀ ਮਾਲ ਬਾਹਰ ਕੱਢ ਦੇਣਾ ਅੱਜ। ਸਹੀ ਹੈ। ਆਹ ਪੌੜੀ ਚੜ੍ਹਨੀ ਪੈਣੀ 150। ਆ ਜਾਓ ਹੌਲੀ ਹੌਲੀ ਹੁਣ।
ਬਾਬੇ ਦਾ
ਮਾਲ ਰੋਡ ਜਾਣਾ ਸੌਖਾ ਨਹੀਂ ਕਿਤੇ। ਸਹੀ ਆ।
ਹਾਂ,
ਕੋਈ ਛੇੜਨਾ ਨਹੀਂ ਇਹਨਾਂ ਨੂੰ।
ਉਹ ਕਹਿੰਦੇ ਬੱਸ ਰਹਿਣ ਤੇ ਛੇੜਨਾ ਦਰਦ ਨੂੰ, ਨਹੀਂ ਤੇ ਸਿਰ ਤੇ ਛਾਲ ਮਾਰ ਦੇਣੀ ਆ। ਆ ਜਾਓ, ਤੁਹਾਡੇ ਤੋਂ ਵਲੌਗ ਬਣਾਇਆ ਨਹੀਂ ਜਾਣਾ। ਹਾਏ ਓਏ
ਹਾਂ, ਸੇਮ ਕੀ ਕਰ ਗਿਆ।
ਜੱਟੋ, ਮੇਨ ਸਿਟੀ ਆ ਗਈ ਆ, ਮਾਲ ਰੋਡ ਦੀ ਚਰਚ ਲਾਗੇ ਆ ਗਏ ਆ। ਹਾਂਜੀ ਉਸਤਾਦ ਜੀ, ਛਾਏ ਪਏ ਅੱਜ ਛਾਏ। ਭਾਈ ਕਹਿੰਦਾ ਮੇਰੀਆਂ ਹੀ ਫੋਟੋਆਂ ਖਿੱਚਣੀਆਂ ਵਾ। ਇਹ ਵੇਖ ਲਾ, ਲੋਕਾਂ ਨੂੰ ਠੰਡ ਲੱਗਦੀ, ਵੇਖ ਲੈ ਇਹਨੂੰ ਕਿਤੇ ਠੰਡ ਲੱਗਦੀ ਆ।
ਛਾਏ
ਆਹ ਵੇਖ ਲੈ ਕੋਟੀਆਂ ਲੱਕਾਂ ਨੂੰ ਬੰਨੀਆਂ।
ਇਹਨਾਂ ਛਾਏ ਪਏ, ਦੋ ਪੈਗ ਲਾਏ ਪਏ ਆ,
ਆਹ ਛਾਏ ਪਏ ਤੇ ਦੋ ਪੈਗ ਔਰ ਹੀ ਹੋਇਆ ਪਿਆ ਅੱਜ।
ਲਾਏ ਪਏ ਆ।
ਲੈ ਵੀ ਜੱਟਾ ਆ ਗਿਆ ਚਰਚ ਸ਼ਿਮਲੇ ਦਾ, ਤੇ ਉੱਤੇ ਜਾਕੂ ਮੰਦਰ ਬਜਰੰਗ ਬਲੀ ਦਾ। ਜੈ ਬਜਰੰਗ ਬਲੀ। ਜੱਟੋ ਆ ਗਏ ਆ ਮਾਲ ਰੋਡ ਦੇ ਨਜ਼ਾਰੇ ਲੁੱਟਣ ਦੇ ਆ। ਤੇ ਦੇਖੋ ਚਰਚ, ਸਿਰਾ ਗੱਲਬਾਤ ਆ ਪੂਰੀ, ਪੂਰਾ ਮਾਹੌਲ ਚਾਲ ਪੂਰਾ ਬਣਿਆ ਹੋਇਆ, ਪੂਰੀ ਚਹਿਲ ਪਹਿਲ ਆ ਇਸ ਟਾਈਮ ਪੂਰੀ ਇੱਥੇ, ਸਿਰਾ ਗੱਲਬਾਤ ਹੋਣ ਦੀ। ਦੇਖੋ ਫੋਟੋਆਂ ਫੋਟੋਆਂ ਖਿੱਚਣ ਦੇ ਲੋਕ। ਐਂਡ ਹੁਣੀ ਗੱਲਬਾਤ ਐਂਡ।
ਹੁਣ ਪੁੱਛਣਾ ਪਿਆ ਆਈਡੀ ਕਿਹੜੀ ਦਊਗਾ, ਆਹ ਆਈਡੀ ਦੱਸ ਦੂ।
ਬਾਈ ਨਜੀਰ ਦੇ ਢਾਬੇ ਤੋਂ ਪੀਤੀ ਆ ਚਾਹ, ਦੀ ਚਾਹ ਬਾਲੀ ਐਂਡ ਆ। ਕਿੱਦਾਂ ਚਾਹ ਮੁੰਡਿਆ?
ਹਾਂ, ਉਹ ਵੀ ਚਾਹੀਦੀ ਆਈਡੀ।
ਮੈਂ ਕਿਹਾ ਚਾਹ ਨੇ ਅੱਖਾਂ ਖੋਲ ਦਿੱਤੀਆਂ ਵਾ।
ਐਂਡ ਕਲੈਂਡ ਕੀ ਚਾਹ ਇੰਦਰਾ?
ਅੱਖਾਂ ਖੋਲ ਦਿੱਤੀਆਂ।
ਤੂੰ ਤੇ ਪੀਤੀ ਨਹੀਂ, ਤੂੰ ਕਿੱਦਾਂ ਕਹਿ ਦੂੰਗਾ ਐਂਡ ਕਲੈਂਡ ਚਾਹ?
ਇੱਕ ਹੀ ਕਹਿਣਾ, ਉਹ ਸਵੇਰੇ ਆਈਡੀ ਪੁੱਛਣ ਲੱਗਾ ਕਿਹੜੀ, ਮੈਂ ਕਿਹਾ ਭਾਈ ਕਿਹੜਾ ਦਊਗਾ ਆਈਡੀ।
ਬਰਿਸਤਾ ਦੀ ਚਾਹ ਬਹੁਤ ਟੇਸਟੀ ਸੀ, ਪਰ ਸਾਨੂੰ ਸੀਟ ਨਹੀਂ ਮਿਲੀ।
ਚਾਹ ਬਾਲੀ ਐਂਡ ਵਾ। ਜਿਹਨੇ ਚਾਹ ਪੀਣੀ ਹੈ ਨਾ
ਚੁੱਪ ਜੇ ਹੋ ਗਿਆ।
ਬਰਿਸਤਾ ਤੋਂ
ਤੇ ਪੀਣੀ ਆ ਤੇ ਇੱਥੋਂ ਪੀਣੀ ਆ। ਬਰਿਸਟਾ ਦੇ ਨਾਲ ਹੈਗਾ ਨਜ਼ੀਰ, ਸਹੀ ਆ ਜੀ, ਨਾਜ਼ੀਰ ਬਾਈ ਸੇ। ਓਕੇ ਲਓ ਨਜ਼ਾਰੇ। ਓ ਯਾਰ ਇੰਦਰਾ, ਤੈਨੂੰ ਮੈਂ ਕਿਹਾ ਹੀ ਹਾਂ ਕੰਮ ਨਹੀਂ ਕਰਨਾਗਾ। ਓ ਯਾਰ ਕੀ ਹੋ ਗਿਆ? ਜੱਟੋ ਆ ਹੈਗਾ ਸ਼ਿਮਲੇ ਦਾ
ਪੀਕ ਪੁਆਇੰਟ।
ਪੀਕ ਪੁਆਇੰਟ ਐਂਡ ਹੁਣ ਸਨਸੈਟ ਹੋਇਆ, ਬਾਹਲਾ ਹੀ ਵਧੀਆ ਲੱਗਣ ਦਿਆ ਦ੍ਰਿਸ਼। ਐਂਡ ਹੋ ਗਈ ਅੰਦਰ ਕਿ ਨਹੀਂ?
ਯੈਸ।
ਉੱਥੇ ਖਿੱਚੋ
ਐਂਡ ਹੋ ਗਈ ਕਿ ਨਹੀਂ ਉਸਤਾਦ? ਲੱਗਦਾ ਕਿੱਦਾਂ ਦਾ ਵਿਊ ਲੱਗਦਾ?
ਚਲੋ।
ਇਹ ਸਾਚ ਤਾਂ ਕਹਿੰਦੇ ਫੋਟੋ ਹੀ ਖਿਚਾਉਂਦਾ ਮੈਂ ਕਿਹਾ।
ਕਹਿੰਦੇ ਸਿਰਾ ਵਿਊ ਹੋ ਗਿਆ ਸਿਰਾ। ਗੱਲ ਵਾ ਯੈਸ ਤੇ ਕੱਪੜੇ ਪ੍ਰੈਸ ਹੋ ਗਈ ਆ।
ਅੱਜ ਪਤਾ ਨਹੀਂ ਮੈਨੂੰ ਸ਼ੌਂਕ ਕਿੱਥੋਂ ਆ ਗਿਆ ਫੋਟੋਆਂ ਦਾ।
ਦੇਖੋ ਕਿੱਦਾਂ ਲੋਕ ਇੰਜੋਏ ਕਰ ਰਹੇ ਆ, ਬਹੁਤ ਹੀ ਵਧੀਆ ਵਿਊ। ਕੱਲ ਅਸੀਂ ਆਏ ਸੀ ਪਰ ਸਾਨੂੰ ਕੱਲ ਇਹ ਚੀਜ਼ ਦੇਖਣ ਨੂੰ ਮਿਲੀ ਨਹੀਂ, ਪਰ ਅੱਜ ਵੇਖਣ ਨੂੰ ਮਿਲ ਗਈ ਹੈ। ਦੇਖੋ ਤੁਸੀਂ ਵੀ ਇੰਜੋਏ ਕਰ ਸਕਦੇ ਆ, ਸਿਰਾ ਵਿਊ ਆ ਸਿਰਾ।
ਕਿਉਂ ਪੁੱਛਣਾ ਨੀ।
ਸਿਸਟਮ ਭਾਈ ਦਾ ਹੀ ਐਸਾ ਗੱਲਬਾਤ ਪ੍ਰੈਸਾ ਭਾਜੀ ਕਰਾਉਂਗਾ ਤੱਕ ਨਹੀਂ ਪੂਰੀ ਅੱਜ। ਭਾਜੀ ਕਹਿੰਦਾ ਮੈਂ ਕਹਿੰਦਾ ਛੱਡਣਾ ਕੁੱਖ ਨਹੀਂ, ਪਰ ਪਿੱਛੇ ਕਹਿੰਦਾ IPL ਚੱਲਣ ਦਿਆ ਵਾ, ਪਰ ਕਹਿੰਦਾ ਜਦੋਂ ਮੇਰੇ ਗਾਣੇ ਚੱਲ ਪਏ ਫੇਰ ਨਹੀਂ ਮੈਂ ਵਾਰੇ ਆਉਣ ਦੇਣਾ ਕਿਸੇ ਨੂੰ। ਹਰਖਿਆ ਫਿਰਦਾ ਵੀ ਕਹਿੰਦਾ ਮੇਰਾ ਗਾਣਾ ਲਾ। ਭਾਜੀ ਕਹਿੰਦਾ ਪਰ ਹਜੇ ਮਿਊਜ਼ਿਕ ਚੱਲੂਗਾ, ਜਦੋਂ ਤੇਰੀ ਵਾਰੀ ਆਈ ਤੈਨੂੰ ਸੱਦਾਂਗੇ ਜ਼ਰੂਰ। ਆ ਵੀ ਮੁੰਡਾ ਆ ਗਿਆ, ਐ ਐ ਐ ਵੇ ਵੇ ਨੱਚਦੀ ਜਵਾਨੀ ਗਰਾਊਂਡਾਂ 'ਚ। ਐਂਡ ਹੋਇਆ ਪਿਆ ਗੱਲਬਾਤ ਐਂਡ।
ਡਰਿੰਕ ਵਾਲੇ ਆਪਾਂ ਹੈ ਨਹੀਂਗੇ ਬੰਦੇ ਉਦਾਂ, ਆਪਾਂ ਹੈਗੇ ਵੈਜ ਨੂੰ ਬੰਦੇ ਝੋਟੇ। ਹੈ ਸਾਡੇ ਵਾਲਾ ਵੇਖ ਲਾ ਬੁੱਕਦਾ ਕਿ ਨਹੀਂ ਅੱਜ ਹੈ। ਬੱਲੇ ਤੇਰੇ, ਵਾਹ ਤੇਰੇ ਝੋਟਿਆ, ਠੀਕ ਆ ਤਿਆਰੀ, ਖਿੱਚ ਕੇ ਰੱਖ ਕੰਮ ਨੂੰ ਮੜਿਆ। ਆਜੋ ਆਜੋ ਚੱਲੀਏ ਹੁਣ। ਇੰਦਰਾ ਨਿਊਡਲ ਮੁਕਾਤੇ ਵੇ, ਕਰਮਾਂ ਨਾਲ ਹੀ ਮੁੱਕੇ ਆ। ਪਵਾ ਤੂੰ ਚੀਜ਼ ਬਾਅਦ ਲੈਣਾ, ਬਾਅਦ ਤੇ ਕੋਈ ਖਾ ਨਹੀਂ ਹੁੰਦੀ ਗੀ।
ਔਖਾ ਹੀ ਹੋਇਆ।
ਹੈਂ ਦੱਸ ਕਿੱਦਾਂ ਲੱਗੇ ਨਿਊਡਲ? ਅੱਜ ਹੋਟਲ ਚੇਂਜ ਕੀਤਾ ਭਾਜੀ ਹੁਣੀ ਪਲੇਟਾਂ ਹੀ ਚੱਟ ਗਏ ਅੱਜ। ਮੈਂ ਵੀ ਨਾਲ ਹੀ ਉਦਾਂ, ਭਾਜੀ ਦਾ ਤਾਂ ਵਿਚਾਰੇ ਦਾ ਨਾਂ ਹੀ ਬਦਨਾਮ ਹੁੰਦਾ। ਕਿਉਂ ਭਾਜੀ?
ਮੈਨੂੰ ਤਾਂ ਬਦਨਾਮ ਕਰਨ ਰੱਖਿਆ ਤੂੰ।
ਹੋਰ ਕੀ ਆ ਯਾਰ, ਆ ਵੀ ਮੁੰਡਾ ਨਾਲ ਹੀ ਆ, ਮੈਂ ਵੀ ਨਾਲ ਹੀ ਆ, ਮੈਂ ਵੀ ਬਦਨਾਮੀ 'ਚ ਸ਼ਾਮਲ ਆ।
ਇਹ ਆਵੇ ਚਾਲ ਤੇ ਚਾਲ ਤੇ ਤੜਕੀ ਜਾਂਦੀ।
ਪਰ ਰੋਟੀ ਬਹੁਤ ਸਵਾਦ ਸੀ ਯਾਰ, ਐਂਡ ਰੋਟੀ ਸੀ ਐਂਡ। ਕਿੱਦਾਂ ਭਾਈ ਐਂਡ ਹੀ ਸੀ? ਹਾਂਜੀ, ਅੱਜ ਦਾ ਵਲੌਗ ਇੱਥੇ ਹੀ ਫਿਨਿਸ਼ ਕਰਦੇ ਹਾਂ ਤੇ ਖਾਣਾ ਖਾ ਕੇ ਰੂਮ 'ਚ ਆ ਚੁੱਕੇ ਹਾਂ ਤੇ ਕੱਲ ਲਈ ਅਸੀਂ ਜਲਦੀ ਨਿਕਲਣਾ, ਇਸ ਲਈ ਹੁਣ ਆਪਾਂ ਸੌਣ ਜਾ ਰਹੇ ਹਾਂ। ਕੱਲ ਨੂੰ ਘੁੰਮਾਂਗੇ ਨਾਰਕੰਡਾ, ਕੁਫਰੀ ਤੇ ਬਰਫ਼ ਦੇ ਲਵਾਂਗੇ ਨਜ਼ਾਰੇ। ਸੋ ਮਿਲਦੇ ਹਾਂ ਅਗਲੇ ਵਲੌਗ 'ਚ। Thanks for watching.